ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਹ ਫੋਟੋਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਮੇਰੇ ਕੋਲੇ ਪਈਆਂ ਨੇ, ਤੇ ਇਹ ਆਪਣੀ ਉਧਰਲੇ ਪਿੰਡ ਦੇ ਵਿੱਚ ਜਿਹੜਾ ਆਪਣਾ ਘਰ ਆ ਉਹਦੇ ਵਿੱਚ ਪਈਆਂ ਸੀਗੀਆਂ, ਤੇ ਅੱਜ ਮੈਂ ਇੱਥੋਂ ਚੱਕ ਕੇ ਲੈ ਕੇ ਆਇਆ ਇਹਨਾਂ ਨੂੰ। ਠੀਕ ਆ, ਤੇ ਆਹ ਫੋਟੋ ਤੁਸੀਂ ਦੇਖ ਕੇ ਪਹਿਚਾਣੋ, ਕੋਈ ਸਮਝ ਆਉਂਦੀ ਤੁਹਾਨੂੰ ਕਿਸੇ ਦੀ? ਜੇਕਰ ਨਹੀਂ ਸਮਝ ਆਉਂਦੀ ਤਾਂ ਤੁਹਾਨੂੰ ਮੈਂ ਦੱਸਦਾ। ਉਸ ਤੋਂ ਅੱਗੇ ਤੁਹਾਨੂੰ ਆਹ ਦੇਖੋ ਹੋਰ ਫੋਟੋਆਂ ਵੀ ਮੈਂ ਦਿਖਾਣੀਆਂ, ਤੇ ਪਹਿਲਾਂ ਦੱਸਦਾ ਇਹਦੇ ਬਾਰੇ। ਇਹ ਫੋਟੋ ਆਪਣੇ ਵੱਡੇ ਬੇਟੇ ਹਰਪ੍ਰੀਤ ਸਿੰਘ ਦੀ ਆ। ਇਹ 3 ਸਾਲ ਦਾ ਸੀਗਾ ਜਦੋਂ ਇਹਦੀ ਅਸੀਂ ਫੋਟੋ ਖਿਚਵਾਈ ਸੀ। ਆਹ ਦੇਖੋ, ਇਹਦੇ
ਸਮਾਈਲ।
ਸਮਾਈਲ ਕਰਦਾ ਪਿਆ ਫੋਟੋ ਦੇ ਉੱਤੇ, ਹੈਂ। ਆਹ ਦੇਖੋ ਇਹਨੇ ਕਿਵੇਂ ਹੱਥ ਲਾਏ ਆਪਦੇ ਢਿੱਡ ਦੇ ਨਾਲ। ਛੋਟਾ ਜਿਹਾ ਸੀ, ਸੰਗਦਾ ਬਹੁਤ ਹੁੰਦਾ ਸੀਗਾ ਇਹ। ਇਹ ਹੁਣ ਵੀ ਸੰਗਦਾ ਤੇ ਉਸ ਸਮੇਂ ਵੀ ਸੰਗਦਾ ਹੁੰਦਾ ਸੀਗਾ। ਤੇ ਉਸ ਤੋਂ ਅੱਗੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਫੋਟੋਆਂ ਹੋਰ। ਉਦੋਂ ਅੱਗੇ ਤੁਸੀਂ ਦੇਖੋ ਆਹ ਆਈਆਂ ਫੋਟੋਆਂ, ਇਹਦੇ ਵਿੱਚ ਵੱਡੀ ਫੋਟੋ ਦੇ ਉੱਤੇ ਮੈਂ ਫੋਟੋਆਂ ਜਿਹੜੀਆਂ ਹੋਰ ਕਈ ਫਿੱਟ ਕਰ ਦਿੱਤੀਆਂ ਛੋਟੀਆਂ ਛੋਟੀਆਂ। ਆਹ ਸਭ ਤੋਂ ਪਹਿਲਾਂ ਆਪਾਂ ਫੋਟੋ ਦਿਖਾਉਂਦੇ ਹਾਂ ਤੁਹਾਨੂੰ। ਇਹ ਮੇਰੇ ਭਾਂਜਾ ਅੰਸ਼ਦੀਪ, ਜਿਹੜਾ ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਦੇਖਿਆ ਵੀ ਹੋਵੇਗਾ, ਇਹ ਉਹਦੀ ਫੋਟੋ ਆ। ਉਸ ਤੋਂ ਅੱਗੇ ਆ ਗਿਆ ਜੀ ਹਰਪ੍ਰੀਤ ਸਿੰਘ। ਹਰਪ੍ਰੀਤ ਸਿੰਘ ਜਿਹੜਾ ਆਪਣਾ ਆਹੀ ਬੇਟਾ, ਇਹ ਛੋਟਾ ਜਿਹਾ ਉਹ, ਇਹ 2 ਸਾਲਾਂ ਦਾ ਉਹ ਡੂਢ ਦਾ ਨਾ, ਡੇਢ 2 ਸਾਲਾਂ ਦਾ ਸੀਗਾ ਇਹ ਜਦੋਂ ਦੀ ਇਹ ਫੋਟੋ ਆ। ਨਾਲ ਇਹਦਾ ਚਾਚਾ ਬਲਦੇਵ ਸਿੰਘ। ਤੇ ਉਸ ਤੋਂ ਅੱਗੇ ਦੇਖੋ ਤੁਸੀਂ ਆਪਣੇ ਛੋਟਾ ਬੇਟਾ ਨਵਜੋਤ ਸਿੰਘ, ਹੁਣ ਜਿਹੜਾ 7 ਸਾਲਾਂ ਦਾ, ਦੰਦ ਟੁੱਟ ਗਏ ਜੀ ਇਹਦੇ, ਸਕੂਲ ਜਾਂਦਾ, ਹੁਸ਼ਿਆਰ ਆ ਪੂਰਾ ਹੈ। ਤੇ ਉਸ ਤੋਂ ਅੱਗੇ ਫਿਰ ਆ ਗਈ ਹਰਪ੍ਰੀਤ ਸਿੰਘ ਦੀ ਫੋਟੋ। ਇਹ ਕਿੰਨੇ ਸਾਲਾਂ ਦਾ ਸੀਗਾ ਉਦੋਂ? 6-7 ਸਾਲਾਂ ਦੇ ਤੇਰੇ ਦੰਦ ਟੁੱਟੇ ਸੀ ਨਾ ਉਦੋਂ, 7 ਕੁ ਸਾਲਾਂ ਦਾ ਸੀਗਾ ਉਦੋਂ ਹਰਪ੍ਰੀਤ ਸਿੰਘ। ਤੇ ਆਹ ਆ ਗਿਆ ਜੀ ਸਾਡਾ ਪ੍ਰਾਹੁਣੇ ਦੀ ਫੋਟੋ ਆ,
ਪ੍ਰੀਤ ਦਾ ਫੁੱਫੜ।
ਪ੍ਰੀਤ ਦੇ ਫੁੱਫੜ ਦੀ। ਠੀਕ ਹੈ, ਇੱਕੋ ਹੀ ਫੁੱਫੜ ਆ ਪ੍ਰੀਤ ਦਾ ਤੇ ਘੈਂਟ ਆ ਪੂਰਾ। ਤੇ ਉਸ ਤੋਂ ਅੱਗੇ ਆ ਗਈ ਜੀ, ਆਹ ਦੇਖੋ ਪ੍ਰੀਤ ਦੇ ਜਿਹੜੀ ਸਕੂਲ ਦੀਆਂ ਫੋਟੋਆਂ, ਇਹਦੇ ਦੋਸਤ ਪ੍ਰੀਤ ਦੇ ਮਿੱਤਰ। ਤੇ ਇਹਨਾਂ ਦੇ ਵਿੱਚੋਂ ਪ੍ਰੀਤ ਕਿਹੜੇ ਨੰਬਰ ਤੇ ਆ? ਆ ਬੈਠਾ ਜੀ। ਠੀਕ ਹੈ, ਇੱਧਰ ਆ ਬੈਠਾ ਤੇ ਇੱਧਰ ਕਿਹੜਾ ਖੜਾ ਜੀ? ਆਹ ਵਾਲਾ, ਇਹ ਪ੍ਰੀਤ ਦੀ ਹੈ। ਤੇ ਉਸ ਤੋਂ ਅੱਗੇ ਤੁਹਾਨੂੰ ਮੇਨ ਫੋਟੋ ਇੱਕ ਹੋਰ ਦਿਖਾਉਂਦੇ ਆ। ਜਿਵੇਂ ਆਹ ਫੋਟੋ ਆ ਜੀ, ਇਹ ਆਪਣੀ ਫੋਟੋ ਮੇਰੀ ਆ ਤੇ ਆਹ ਹੈਗੀ ਆ ਸੰਦੀਪ ਕੌਰ। ਤੁਸੀਂ ਦੇਖੋ ਵੀ ਸੰਦੀਪ ਕੌਰ ਦਾ ਸਰੀਰ ਸੀ ਜਿਹੜਾ ਬਿਲਕੁਲ ਪਤਲੀ ਜਿਹੀ ਸੀਗੀ ਜਦੋਂ ਵਿਆਹ ਹੋਇਆ ਸੀ ਇਹਦਾ, ਤੇ ਹੁਣ ਤਾਂ ਖੁਰਾਕਾਂ ਖਾ ਕੇ ਵੇਖੋ ਕਿੰਨੀ ਮੋਟੀ ਹੋ ਗਈ ਹੈ।
ਖਾ ਖਾ ਰੋਟੀਆਂ। ਖੁਰਾਕ।
ਤੇ ਆਹ ਦੇਖੋ ਮੇਰੀ ਸ਼ਕਲ ਵੇਖੋ ਕਿੰਨੀ ਸੋਹਣੀ ਹੁੰਦੀ ਸੀਗੀ।
ਤੇ ਮੈਂ ਵੀ ਖੁਰਾਕਾਂ ਖਾ ਲਈ।
ਹਾਂ, ਤੇ ਮੇਰਾ ਹੁਣ ਤਾਂ ਚਲੋ ਵੀ ਜਿਵੇਂ ਆਹ ਦੇਖੋ ਕਿੱਡਾ ਸੋਹਣਾ ਮੇਰਾ ਫੇਸ ਸੀਗਾ, ਹੈਂ, ਕਿੱਡਾ ਸੋਹਣਾ ਜੱਚਦਾ ਹੁੰਦਾ ਸੀਗਾ ਮੈਂ।
ਮੈਂ ਨਹੀਂ ਜੱਚਦੀ ਸੀ, ਵੇਖ ਕਿੱਡੀ।
ਹੈਂ, ਨਹੀਂ ਤੂੰ ਵੀ ਜੱਚਦੀ ਸੀ, ਸੋਹਣੀ ਲੱਗਦੀ ਸੀ, ਪਰ ਮੈਂ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਸੀਗਾ। ਤੇ
ਮੁਜ਼ਰੇ।
ਹਾਂ ਠੀਕ ਹੈ ਜੀ। ਤੇ ਮੈਂ ਵੈਸੇ ਇਹ ਵੀਡੀਓ ਫੋਟੋਆਂ ਤੁਹਾਨੂੰ ਤਾਂ ਦਿਖਾਈਆਂ ਕਿ ਤਾਂ ਕਿ ਜਿਹੜੀਆਂ ਇਹ ਵੀਡੀਓ YouTube, Facebook 'ਤੇ ਆਪਣੀਆਂ ਰਿਕਾਰਡ ਹੋ ਜਾਣ ਤੇ ਸਾਰੀ ਉਮਰ ਵਾਸਤੇ ਆਪਣੀਆਂ ਯਾਦਾਂ ਜਿਹੜੀਆਂ ਜੁੜੀਆਂ ਰਹਿ ਜਾਣ। ਠੀਕ ਆ, ਤੇ ਵੀਡੀਓ ਨੂੰ ਆਪਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।